Singla ਸਾਹਿਬ ਇੱਕ ਦਾਅਵਾ ਕਰਦੇ ਨੇ, ਸੰਗਰੂਰ ਦੇ ਵਿੱਚ ਜਦੋਂ ਐਮਪੀ ਸੀਗਾ ਤਾਂ ਨੌਂ ਤੋਂ ਚੌਦਾਂ ਤੱਕ ਮੈਂ ਉੱਥੇ ਇੱਕ ਪੀਜੀਆਈ ਹਸਪੀਟਲ ਲੈ ਕੇ ਆਇਆ ਸੀ। ਕੀ ਸੱਚਾਈ ਹੈ?
ਸਾਰੇ ਸਿੰਗਲਾ ਸਾਹਿਬ ਦੀ ਦੇਣ ਹੈ ਜੀ। ਇੱਕ ਕੰਮ ਨਹੀਂ ਕੀਤਾ ਜੀ ਇਹਨਾਂ ਨੇ, ਬਹੁਤ ਕੰਮ ਕਰੇ ਨੇ ਜੀ। ਕੈਂਸਰ ਦਾ ਹਸਪਤਾਲ ਲਾ ਲਓ, ਇਹ ਤਾਂ ਕੈਂਸਰ ਹਸਪਤਾਲ ਆ ਜੀ। ਸੰਗਰੂਰ ਦੇਖ ਲਓ ਕਿੱਡੇ ਵੱਡਾ ਹਸਪਤਾਲ ਬਣਾਇਆ, ਤੇ ਹੋਰ ਸੜਕਾਂ, ਪਿੰਡਾਂ ਸੜਕਾਂ।
ਦਵਾਈ ਕਿੱਦਾਂ ਦੀ ਹੈ? ਦਵਾਈ ਵੀ ਸਸਤੀ ਸਸਤੀ ਹੈ, ਫਰਕ ਹੈ ਬਾਜ਼ਾਰ 'ਚ ਜੇ ਸੌ ਦਾ ਪੱਤਾ ਤਾਂ ਇੱਥੋਂ ਕਿੰਨੇ ਦਾ ਮਿਲਦਾ?
ਦਵਾਈ ਬਹੁਤ ਵਧੀਆ ਮਿਲਦੀ ਹੈ ਜੀ, ਦਵਾਈ ਸਸਤੀ ਮਿਲਦੀ ਹੈ ਜੀ ਆਮ ਨੂੰ। ਹਾਂ, ਇੱਥੇ ਪੱਚੀ ਪੱਚੀ ਤੀਹ ਰੁਪਈਆਂ ਦਾ ਮਿਲਦਾ ਜੀ। ਬਾਹਰੋਂ ਐਕਸਰਾ ਕਰਾਈਏ ਜੀ ਆਪਾਂ, ਦੋ ਤਿੰਨ ਸੌ ਰੁਪਇਆ ਲੱਗਦਾ, ਸਾਰੇ ਪੱਚੀ ਰੁਪਏ ਲੱਗਦੇ ਨੇ।
ਹਾਂਜੀ, ਕਹਿਣ ਦਾ ਬਾਬਾ ਸਿੰਗਲਾ ਸਾਹਿਬ ਨੇ ਸੰਗਰੂਰ 'ਚ ਜੋ ਵਾਅਦੇ ਕੀਤੇ ਆ, ਲੋਕਾਂ ਨਾਲ ਕੀਤੇ ਸੀ, ਉਹ ਪੁਗਾਏ ਨੇ।
ਹਾਂ ਹਾਂ, ਪੁਗਾਏ ਕੀ ਜੀ, ਉਦੋਂ ਵੱਧ ਕੰਮ ਕੀਤਾ ਜੀ।
ਉਹ ਕਹਿੰਦੇ ਵੀ ਮੈਂ ਕੈਂਸਰ ਹਸਪੀਟਲ ਇੱਥੇ ਲੈ ਕੇ ਆਇਆ, ਉਹ ਕਿੰਨੀ ਸੱਚਾਈ ਹੈ ਇਹਦੇ ਵਿੱਚ?
ਇਹ ਵਾਕਈ ਸੱਚ ਹੈ ਜੀ। ਮੈਂ ਆ ਹੋਮੀ ਭਾਬਾ ਕੈਂਸਰ ਹਸਪੀਟਲ ਦਿਖ ਰਿਹਾ ਤੁਹਾਨੂੰ ਵੀ ਇਹਨਾਂ ਨੇ ਦੋ ਹਜ਼ਾਰ ਅਠਾਰਾਂ 'ਚ ਉਦਘਾਟਨ ਕਰਿਆ। ਜਿੰਨੀ ਡਿਵੈਲਪਮੈਂਟ ਉਹਨਾਂ ਨੇ ਕੀਤੀ ਹੋਰ ਕਿਸੇ ਨੇ ਨਹੀਂ ਕੀਤੀ। ਵੈਸੇ ਆਪਾਂ ਕਹਿ ਦਿੰਦੇ ਹਾਂ ਵੀ ਉੱਨੀ ਇੱਕੀ ਦਾ ਫਰਕ ਰਹਿਣਾ, ਉਹ ਉੱਨੀ ਇੱਕੀ ਵੀ ਪੂਰੀ ਕਰ ਦਿੰਦੇ।
ਹੁਣ ਉਹਨਾਂ ਨੂੰ Anandpur ਸਾਹਿਬ ਦੀ ਸੀਟ ਦੇ ਦਿੱਤੀ, ਲੱਗਦਾ ਵੀ ਜੋ ਇਹ ਜਿੱਤ ਗਏ ਉੱਥੋਂ ਤਾਂ ਜੋ ਸੰਗਰੂਰ 'ਚ ਲੈ ਕੇ ਆਏ ਉਹ ਸ਼੍ਰੀ Anandpur ਸਾਹਿਬ ਲੈ ਕੇ ਆਉਣਗੇ।
ਹਾਂਜੀ ਹਾਂ, ਜ਼ਰੂਰ। ਉਹਨਾਂ ਦਾ ਆਪ ਮਨ ਕਰਦਾ ਵੀ ਹਾਂ ਮੈਂ ਲੋਕਾਂ ਲਈ, ਆਪਦੀ ਜਨਤਾ ਲਈ ਕੁਛ ਕਰਾਂ, ਅਤੇ ਉਹਨਾਂ ਨੂੰ ਵੀ ਮਤਲਬ ਕਿ ਵਾਅਦੇ ਦੇ ਉੱਥੇ ਖਰੇ ਉਤਰਨਗੇ ਅਤੇ ਉਹ ਉੱਥੇ ਵੀ ਫੈਸਿਲਿਟੀ ਪੂਰੀ ਦੇਣਗੇ। ਕਿ ਅੱਜ ਲੋਕ ਉਹਨਾਂ ਦੀ ਤਾਰੀਫ ਕਰਦੇ ਨੇ, ਅਤੇ ਮੈਂ ਹੀ ਨਹੀਂ ਇਕੱਲਾ ਸੰਗਰੂਰ ਦੇ ਕਿਸੇ ਵੀ ਵਿਅਕਤੀ ਨੂੰ ਪੁੱਛ ਲਓ ਹੈ ਨਾ, ਉਹਨਾਂ ਦੀ ਤੁਸੀਂ ਤਾਰੀਫ ਹੀ ਸੁਣੋਗੇ, ਕਿਉਂਕਿ ਉਹਨਾਂ ਨੇ ਕਰਾਇਆ ਹੀ ਬਹੁਤ ਕੁਝ ਹੈਗਾ।
stadium ਵਿੱਚ ਆਪਾਂ ਖੜ੍ਹੇ ਹਾਂ, ਇਹ ਉਹਨਾਂ ਦੀ ਬਦੌਲਤ ਹੀ ਹੈ।
ਓਕੇ,
ਇਸ 'ਤੇ ਲਗਭਗ ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦਾ ਉਦਘਾਟਨ ਕਰਵਾਇਆ ਸੀ ਅਤੇ ਚੌਦਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ ਸੀਗਾ।
ਅੱਛਾ ਜੀ,
ਲਗਭਗ ਅੱਠ ਨੌ ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਪਹਿਲਾਂ ਗਰਾਊਂਡ ਕੱਚਾ ਸੀ, ਪਾਣੀ ਖੜ੍ਹ ਜਾਂਦਾ ਸੀ, ਜਵਾਕਾਂ ਨੂੰ ਭੱਜਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ।
ਹੂੰ,
ਉਸ ਤੋਂ ਬਾਅਦ ਜਦੋਂ ਤੋਂ ਇਹ ਗਰਾਊਂਡ ਬਣ ਕੇ ਤਿਆਰ ਹੋਇਆ, ਇੱਥੇ ਨੈਸ਼ਨਲ ਤੋਂ ਲੈ ਕੇ ਇੰਟਰਨੈਸ਼ਨਲ ਐਥਲੀਟ ਤਿਆਰ ਹੋ ਚੁੱਕੇ ਨੇ। ਮੀਂਹ ਦੇ ਵਿੱਚ ਇਹਦੇ ਵਿੱਚ ਪਾਣੀ ਖੜ੍ਹੇ, ਦੇਖੋ ਤੁਸੀਂ ਦੇਖ ਸਕਦੇ ਹੋ ਡਰੇਨ ਸਿਸਟਮ ਹੈ, ਪਾਣੀ ਦਸਾਂ ਮਿੰਟਾਂ ਦੇ ਵਿੱਚ ਵਿੱਚ ਬਾਹਰ ਨਿਕਲ ਜਾਂਦਾ। ਬਲਕਿ ਇਹ stadium ਨਹੀਂ, ਇੱਥੇ ਤੁਸੀਂ ਦੇਖ ਲਓ, ਉਹ ਜਿਹੜਾ ਤੁਸੀਂ ਦੇਖ ਰਹੇ ਹੋ ਰੋਲਰ ਸਕੇਟਿੰਗ, ਉਹ ਰੋਲਰ ਸਕੇਟਿੰਗ ਵੀ ਉਹਨਾਂ ਨੇ ਬਣਵਾਇਆ ਹੈ।
ਅੱਛਾ ਜੀ,
ਪਿੱਛੇ ਆਡੀਟੋਰੀਅਮ ਹਾਲ ਹੈ ਬਹੁਤ ਵੱਡਾ, ਉਹ ਵੀ Vijay Inder Singla ਜੀ ਨੇ ਬਣਵਾਇਆ।
ਓਕੇ, ਹੂੰ।
ਪਿੱਛੇ ਸਵਿਮਿੰਗ ਪੂਲ ਦਾ ਉਦਘਾਟਨ ਕੀਤਾ ਸੀ, ਵਿੱਚ ਰਹਿ ਗਿਆ ਸੀ, ਉਹ ਹੁਣ ਚੱਲ ਰਿਹਾ ਉਹਦਾ ਕੰਮ। ਉਹ ਜਰਮਨ ਟੈਕਨੋਲੋਜੀ ਦਾ ਬਣਿਆ ਹੋਇਆ ਸਰ, ਉਹ ਵੀ ਤਿਆਰ ਹੋ ਰਿਹਾ। ਉਸ ਦੇ ਵਿੱਚ ਠੰਡ ਦੇ ਵਿੱਚ ਵੀ ਬੱਚੇ ਪ੍ਰੈਕਟਿਸ ਕਰ ਸਕਦੇ ਨੇ। ਉਸ ਵਿੱਚ ਇੰਨੀ ਮਸ਼ੀਨਾਂ ਲੱਗੀਆਂ ਨੇ ਇਸ ਤਰੀਕੇ ਦੀ ਜਰਮਨ ਜਰਮਨ ਟੈਕਨੋਲੋਜੀ ਦੀਆਂ, ਜੋ ਕਿ ਉਹਨੂੰ ਗਰਮ ਕਰਨਗੀਆਂ ਪਾਣੀ ਦੇ ਵਿੱਚ।
ਐਮਪੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਇੱਥੇ ਰਹੇ ਨੇ, ਉਹਨਾਂ ਨੇ ਸਿੰਗਲਾ ਸਾਹਿਬ ਨੂੰ ਹਰਾਇਆ ਸੀ। ਉਹਨਾਂ ਨੇ ਕਿੰਨਾ ਵਿਕਾਸ ਕਰਾਇਆ? ਜੇ ਉਹਨਾਂ ਦੀ ਵਿਕਾਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੀ ਹਲਕੇ ਨੂੰ ਕੀਤਾ?
ਇਹ ਦੱਸਣਾ ਮੈਨੂੰ ਬਹੁਤ ਜ਼ਿਆਦਾ ਗਿਲਟੀ ਮਹਿਸੂਸ ਹੋ ਰਹੀ ਹੈ ਕਿ ਅੱਜ ਤੱਕ ਉਹਨਾਂ ਨੇ ਕਦੇ stadium ਦੇ ਵਿੱਚ ਗੇੜਾ ਵੀ ਨਹੀਂ ਮਾਰਿਆ, ਕਦੀ ਆ ਕੇ ਦੇਖਿਆ ਹੋਇਆ ਵੀ ਜਵਾਕ ਕਿਸ ਤਰ੍ਹਾਂ ਪ੍ਰੈਕਟਿਸ ਕਰਦੇ ਨੇ, ਇਹ stadium ਕਿਸ ਤਰ੍ਹਾਂ ਬਣਿਆ, ਬਾਕੀ ਦੇ stadium ਕਿਸ ਤਰ੍ਹਾਂ ਬਣੇ ਨੇ, ਬੱਚਿਆਂ ਦੇ ਹਾਲਾਤ ਕਿਹੋ ਜਿਹੇ ਨੇ, ਬੱਚਿਆਂ ਨੂੰ ਡਾਈਟ ਮਿਲਦੀ ਹੈ ਕਿ ਨਹੀਂ ਮਿਲਦੀ।
ਹੂੰ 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 ਉਸ ਚਹੇਤੇ ਨੂੰ, ਉਸ ਤੁਹਾਡੇ ਕਹਿੰਦੇ ਹਰਮਨ ਪਿਆਰੇ ਨੇਤਾ ਨੂੰ ਸ਼੍ਰੀ Anandpur ਸਾਹਿਬ ਦੇ ਦਿੱਤੀ।
ਜਿੱਥੋਂ ਬੰਦੇ ਨੇ ਇੰਨੇ ਕੰਮ ਕਰਾਏ ਹੋਣ, ਇੰਨੇ ਖੇਡ stadium ਬਣਾਏ ਹੋਣ, ਪੀਜੀਆਈ ਬਣਾਇਆ ਹੋਇਆ, ਰੇਲਾਂ ਚਲਾਈਆਂ ਹੋਣ, ਕੈਂਸਰ ਹਸਪਤਾਲ ਬਣਾਏ ਹੋਣ, ਸੜਕਾਂ ਬਣਾਈਆਂ ਹੋਣ, ਸਾਰਾ ਕੁਝ ਉਹਨਾਂ ਦਾ ਬਣਿਆ ਬਣਾਇਆ ਟਰਮ ਸੀਗਾ। ਲੋਕ ਜਾਣਦੇ ਸੀ, ਬੱਚਾ ਬੱਚੇ ਦੇ ਨਾਮ, ਬੱਚੇ ਬੱਚੇ ਦੀ ਜ਼ਬਾਨ ਤੇ ਉਹਨਾਂ ਦਾ ਹੀ ਨਾਮ ਸੀਗਾ।
ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਦੀ ਧਰਤੀ ਦੇ ਉੱਤੇ। ਇੱਥੋਂ ਦੇ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਰਹੇ ਐਮਪੀ ਅਤੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਰਹੇ ਐਮਐਲਏ, ਤੇ ਹੁਣ ਉਹਨਾਂ ਨੂੰ ਇਸ ਵਾਰ ਜਿਹੜੀ ਆ ਲੋਕ ਸਭਾ ਦੀ ਸੀਟ ਜਿਹੜੀ ਆ ਸ਼੍ਰੀ Anandpur ਸਾਹਿਬ ਤੋਂ ਇਹਦੀ ਟਿਕਟ ਦਿੱਤੀ ਗਈ ਆ। ਉਹ Anandpur ਸਾਹਿਬ ਦੇ ਹਲਕੇ ਵਿੱਚ ਜਾ ਕੇ ਵਿਕਾਸ ਦੀਆਂ ਗੱਲਾਂ ਕਰਦੇ ਨੇ ਤੇ ਕਹਿੰਦੇ ਨੇ ਕਿ ਮੈਂ ਸੰਗਰੂਰ ਦੇ ਵਿੱਚ ਜਿਹੜੀ ਆ ਪੀਜੀਆਈ ਲੈ ਕੇ ਆਇਆ, ਹੈਲਥ ਦੇ ਕਾਫੀ ਸੁਵਿਧਾਵਾਂ ਲੈਤੀਆਂ ਨੇ, sports ਨੂੰ ਪ੍ਰਮੋਟ ਕੀਤਾ ਹੈ, ਐਜੂਕੇਸ਼ਨ ਸਪੋਰਟ ਕੀਤਾ ਹੈ। ਸੋ ਇਹ ਵਾਅਦੇ ਕਿੰਨੇ ਝੂਠੇ ਨੇ, ਕਿੰਨੇ ਸੱਚੇ ਨੇ, ਉਹ ਜਾਣਨ ਲਈ ਅਸੀਂ ਸੰਗਰੂਰ ਆਏ ਹਾਂ ਤੇ ਆਓ ਫਿਰ ਜਾਣਦੇ ਹਾਂ ਕਿ ਉਹਨਾਂ ਦੇ ਵਾਅਦਿਆਂ ਦੇ ਵਿੱਚ ਕਿੰਨੀ ਹੈ ਸੱਚਾਈ ਤੇ ਵਾਅਦੇ ਕਿੰਨੇ ਸੱਚੇ ਨੇ ਤੇ ਕਿੰਨੇ ਝੂਠੇ ਨੇ। Vijay Inder Singla ਜੀ, ਜਿਹੜੇ ਕਿ ਹੁਣ ਇਸ ਵੇਲੇ ਸ਼੍ਰੀ Anandpur ਸਾਹਿਬ ਤੋਂ ਲੋਕ ਸਭਾ ਦੀ ਸੀਟ ਲੜ ਰਹੇ ਨੇ, ਉਹ Anandpur ਸਾਹਿਬ ਦੇ ਹਲਕੇ ਵਿੱਚ ਜਦੋਂ ਜਾਂਦੇ ਨੇ ਤੇ ਵਿਕਾਸ ਦੀ ਗੱਲ ਕਰਦੇ ਨੇ ਕਿ ਮੈਂ ਸੰਗਰੂਰ ਹਲਕੇ ਦਾ ਬਹੁਤ ਵਿਕਾਸ ਕਰਾਇਆ, ਕਈ ਕੁਝ ਕਰਾਇਆ। ਸੋ ਜ਼ੀਰੋ ਗਰਾਊਂਡ ਜਾਣਨ ਲਈ ਅਸੀਂ ਸੰਗਰੂਰ ਪਹੁੰਚੇ ਹਾਂ ਤੇ ਇਸ ਵੇਲੇ ਅਸੀਂ ਖੜ੍ਹੇ ਹਾਂ ਇਸ stadium ਦੇ ਵਿੱਚ ਕਿ ਇਹਨਾਂ ਨੇ ਬਣਾਇਆ। ਸੋ ਇਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ, ਜਿਹੜੇ ਵਾਅਦੇ ਕਰਦੇ ਨੇ, ਉਸ ਕੀ ਨਾ ਸੱਚ ਆ ਉਹਦੇ ਵਿੱਚ। ਤੇ ਨਾਲ ਨਾਲ ਆਪਾਂ ਦੇਖਦੇ ਹਾਂ ਸਾਰੇ stadium ਦੀ ਗੱਲ ਹੈ। ਭਾਜੀ, ਪਹਿਲਾਂ ਤਾਂ ਦੱਸੋ ਕਿ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਤੇ ਭਾਜੀ, ਜਿਹੜੀ ਸਿੰਗਲਾ ਸਾਹਿਬ ਸਾਡੇ ਹੁਣ Anandpur ਸਾਹਿਬ ਤੋਂ ਲੜ ਰਹੇ ਨੇ, ਇੱਥੇ ਪਹਿਲਾਂ ਐਮਐਲਏ ਰਹੇ ਨੇ, ਐਮਪੀ ਵੀ ਰਹੇ ਨੇ, ਤੇ ਕਿੱਦਾਂ ਦਾ ਉਹਨਾਂ ਨੇ ਇੱਥੇ ਸੰਗਰੂਰ ਵਿੱਚ ਵਿਕਾਸ ਕਰਾਇਆ?
ਜਿਹੜੇ ਆਪਣੇ Vijay Inder Singla ਜੀ ਨੇ, ਜੋ Anandpur ਸਾਹਿਬ ਦੀ ਸੀਟ ਤੋਂ ਖੜੇ ਨੇ ਇਸ ਵਕਤ ਐਮਪੀ ਦੀ ਸੀਟ ਤੇ, ਉਹ ਪਹਿਲਾਂ ਸੰਗਰੂਰ ਦੇ ਐਮਪੀ ਰਹਿ ਚੁੱਕੇ ਨੇ ਦੋ ਹਜ਼ਾਰ ਨੌ ਤੋਂ ਲੈ ਕੇ ਚੌਦਾਂ ਤੱਕ।
ਜੀ।
ਇਹ ਜਿਹੜੇ ਸਟੇ stadium ਵਿੱਚ ਆਪਾਂ ਖੜੇ ਹਾਂ, ਇਹ ਉਹਨਾਂ ਦੀ ਬਦੌਲਤ ਹੀ ਹੈ।
ਓਕੇ।
ਇਸ ਤੇ ਲਗਭਗ ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦਾ ਉਦਘਾਟਨ ਕਰਵਾਇਆ ਸੀ ਤੇ ਚੌਦਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ ਸੀਗਾ।
ਅੱਛਾ ਜੀ। ਓਕੇ।
ਲਗਭਗ ਅੱਠ ਨੌ ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਪਹਿਲਾਂ ਗਰਾਊਂਡ ਕੱਚਾ ਸੀ, ਪਾਣੀ ਖੜ੍ਹ ਜਾਂਦਾ ਸੀ ਤੇ ਜਵਾਕਾਂ ਨੂੰ ਭੱਜਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਤੋਂ ਇਹ ਗਰਾਊਂਡ ਬਣ ਕੇ ਤਿਆਰ ਹੋਇਆ, ਇੱਥੇ ਨੈਸ਼ਨਲ ਤੋਂ ਲੈ ਕੇ ਇੰਟਰਨੈਸ਼ਨਲ ਐਥਲੀਟ ਤਿਆਰ ਹੋ ਚੁੱਕੇ ਨੇ। ਭੱਜਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਨਾ ਕੋਈ ਇੰਜਰੀ ਹੋਵੇ।
ਨਾ ਵਗੈਰਾ ਮੀਂਹ ਦੇ ਵਿੱਚ ਇਹਦੇ ਵਿੱਚ ਪਾਣੀ ਖੜੇ। ਦੇਖੋ, ਤੁਸੀਂ ਦੇਖ ਸਕਦੇ ਹੋ ਡਰੇਨ ਸਿਸਟਮ ਹੈ, ਪਾਣੀ ਦਸਾਂ ਮਿੰਟਾਂ ਦੇ ਵਿੱਚ ਵਿੱਚ ਬਾਹਰ ਨਿਕਲ ਜਾਂਦਾ। ਬਲਕਿ ਇਹ stadium ਨਹੀਂ, ਇੱਥੇ ਤੁਸੀਂ ਦੇਖ ਲਓ, ਉਹ ਜਿਹੜਾ ਤੁਸੀਂ ਦੇਖ ਰਹੇ ਹੋ ਰੋਲਰ ਸਕੇਟਿੰਗ, ਉਹ ਰੋਲਰ ਸਕੇਟਿੰਗ ਵੀ ਉਹਨਾਂ ਨੇ ਬਣਵਾਇਆ ਹੈ।
ਹੂੰ ਅੱਛਾ ਜੀ।
ਪਿੱਛੇ ਆਡੀਟੋਰੀਅਮ ਹਾਲ ਹੈ ਬਹੁਤ ਵੱਡਾ, ਉਹ ਵੀ Vijay Inder Singla ਜੀ ਨੇ ਬਣਵਾਇਆ।
ਓਕੇ। ਹੂੰ
ਪਿੱਛੇ ਸਵਿਮਿੰਗ ਪੂਲ ਦਾ ਉਦਘਾਟਨ ਕੀਤਾ ਸੀ, ਵਿੱਚ ਰਹਿ ਗਿਆ ਸੀ, ਉਹ ਹੁਣ ਚੱਲ ਰਿਹਾ ਉਹਦਾ ਕੰਮ। ਉਹ ਜਰਮਨ ਟੈਕਨੋਲੋਜੀ ਦਾ ਬਣਿਆ ਹੋਇਆ ਸਰ, ਉਹ ਵੀ ਤਿਆਰ ਹੋ ਰਿਹਾ। ਉਸ ਦੇ ਵਿੱਚ ਠੰਡ ਦੇ ਵਿੱਚ ਵੀ ਬੱਚੇ ਪ੍ਰੈਕਟਿਸ ਕਰ ਸਕਦੇ ਨੇ। ਉਸ ਵਿੱਚ ਇੰਨੀ ਮਸ਼ੀਨਾਂ ਲੱਗੀਆਂ ਨੇ ਇਸ ਤਰੀਕੇ ਦੀ ਜਰਮਨ ਜਰਮਨ ਟੈਕਨੋਲੋਜੀ ਦੀਆਂ, ਜੋ ਕਿ ਉਹਨੂੰ ਗਰਮ ਕਰਨਗੀਆਂ ਪਾਣੀ ਦੇ ਵਿੱਚ, ਕਿਉਂਕਿ ਸਵੀਮਿੰਗ ਇਹੋ ਜਿਹੀ ਗੇਮ ਹੈ ਜਿਹਦੇ 'ਚ ਸਿਰਫ ਛੇ ਮਹੀਨੇ ਦੀ ਖੇਡ ਹੈ ਉਹ, ਕਿਉਂਕਿ ਬਾਅਦ 'ਚ ਉਸ ਤੋਂ ਬਾਅਦ ਪਾਣੀ ਠੰਡਾ ਹੋ ਜਾਂਦਾ, ਸਰਦੀ ਦੇ ਵਿੱਚ ਨਹੀਂ ਗੇਮ ਕਰ ਸਕਦੇ।
ਪਾਣੀ ਠੰਡਾ ਹੋ ਜਾਂਦਾ।
ਪਰ ਹੁਣ ਉਹ ਜਰਮਨ ਟੈਕਨੋਲੋਜੀ ਦੀ ਮਸ਼ੀਨਾਂ ਲੱਗਣ ਕਾਰਨ ਉਹਦੇ ਵਿੱਚ ਵੀ ਬੱਚੇ ਪ੍ਰੈਕਟਿਸ ਕਰ ਸਕਦੇ ਨੇ।
ਜੇ ਗੱਲ ਕਰੀਏ ਭਾਜੀ, ਆਪਾਂ ਚੱਲਦੇ ਤਾਂ ਨਾਲ ਗੱਲ ਦੇਖ ਰਹੇ ਹਾਂ stadium ਦੀ ਗੱਲ ਆ, ਜਿਹੜਾ ਟਰੈਕ ਬਣਿਆ ਰਨਿੰਗ ਟਰੈਕ ਹੈ, ਇਸ ਤੋਂ ਇਲਾਵਾ ਇਸ ਗਰਾਊਂਡ ਵਿੱਚ ਹੋਰ ਕਿਹੜੀ ਕਿਹੜੀ ਗੇਮਾਂ ਜਿਹੜੀਆਂ ਖਿਲਾਈਆਂ ਜਾਂਦੀਆਂ, ਹੋਰ ਕਿਹੜੀ ਕਿਹੜੀ ਗੇਮ ਖੇਡਦੇ ਆ ਬੱਚੇ ਇੱਥੇ?
ਇਹਦੇ ਵਿੱਚ ਦੇਖੋ, ਆਪਣੇ ਇਸ stadium ਦੇ ਵਿੱਚ ਦੋ ਤਰੀਕੇ ਦੇ ਹੁੰਦੇ ਨੇ, ਇੱਕ ਤਾਂ ਟਰੈਕ, ਦੂਜਾ ਫੀਲਡ।
ਫੀਲਡ।
ਟਰੈਕ ਦੇ ਵਿੱਚ ਜੋ ਭੱਜਣ ਵਾਲੇ ਆ ਗਏ ਹੰਡਰਡ, ਟੂ ਹੰਡਰਡ, ਫੋਰ ਹੰਡਰਡ, ਪੰਦਰਾਂ ਸੌ, ਪੰਜ ਹਜ਼ਾਰ, ਦਸ ਹਜ਼ਾਰ, ਤਿੰਨ ਕਿਲੋਮੀਟਰ।
ਹੂੰ
ਅਤੇ ਫੀਲਡ ਦੇ ਵਿੱਚ ਹੋ ਗਿਆ ਭਾਜੀ ਲੌਂਗ ਜੰਪ, ਹਾਈ ਜੰਪ, ਗੋਲਾ, ਇਹ ਸਭ ਫੀਲਡ ਦੀਆਂ ਖੇਡਾਂ ਨੇ।
ਹੂੰ ਠੀਕ ਹੈ।
ਇਸ ਇਸ ਗਰਾਊਂਡ 'ਚ ਘੱਟੋ ਘੱਟ ਢਾਈ ਤਿੰਨ ਸੌ ਜਵਾਕ ਪ੍ਰੈਕਟਿਸ ਕਰਦਾ ਸ਼ਹਿਰ ਦਾ ਅਤੇ ਆਸੇ ਪਾਸੇ ਦੇ ਪਿੰਡਾਂ ਦਾ।
ਅੱਛਾ।
ਉਸ ਤੋਂ ਇਲਾਵਾ ਹਰਿਆਣਾ, ਰਾਜਸਥਾਨ, ਯੂਪੀ, ਇਸ ਏਰੀਏ ਦੇ ਨਾਲ ਲੱਗਦੇ ਆਪਣੇ ਗੁਆਂਢੀ ਰਾਜਾਂ ਤੋਂ ਵੀ ਇੱਥੇ ਜਵਾਕ ਪ੍ਰੈਕਟਿਸ ਕਰ ਚੁੱਕੇ ਨੇ ਉਰੇ।
ਉਹ ਜਿਹੜੀ ਸਾਹਮਣੇ ਵੱਡੇ ਵੱਡੇ ਪੋਲਸ ਨੇ, ਉਹ ਕਿਸ ਗੇਮ ਦੇ ਲਈ ਆ?
ਉਹ ਭਾਜੀ ਉਹਨੂੰ ਕਹਿੰਦੇ ਨੇ ਕੇਜ।
ਕੇਜ।
ਕੇਜ ਹੁੰਦਾ, ਉਹਦੇ ਵਿੱਚ ਹੈਮਰ ਥਰੋ ਕੀਤਾ ਜਾਂਦਾ।
ਹੂੰ ਹੂੰ
ਇੱਕ ਸੰਗਲ ਵਾਲਾ ਗੋਲਾ, ਜਿਹਨੂੰ ਦੇਸੀ ਭਾਸ਼ਾ ਦੇ ਵਿੱਚ ਕਹਿੰਦੇ ਸੰਗਲ ਵਾਲਾ ਗੋਲਾ, ਇੰਗਲਿਸ਼ 'ਚ ਕਹਿੰਦੇ ਹੈਮਰ ਥਰੋ, ਉਹਨੂੰ ਘੁਮਾਇਆ ਜਾਂਦਾ, ਉੱਥੋਂ ਸਿੱਟਿਆ ਜਾਂਦਾ।
ਹਾਂ ਹੂੰ
ਅਤੇ ਉਹ ਕੇਜ ਇਸ ਵਾਸਤੇ ਇਸ ਕਰਕੇ ਲਾਇਆ ਜਾਂਦਾ ਨੇ ਕਿ ਆਸੇ ਪਾਸੇ ਉਹ ਕੇਜ ਕਿਤੇ ਦੂਰ ਨਾ ਚਲਾ ਜੇ, ਉਹ ਜੇ ਆਊਟਡੋਰ ਜਾਵੇ ਤਾਂ ਵਿੱਚੇ ਗਿਰ ਜੇ, ਤਾਂ ਦੂਰ ਨਾ ਜਾਵੇ, ਇਸ ਕਰਕੇ ਉਹ ਕੇਜ ਲਾਇਆ ਗਿਆ।
ਦੂਰ ਨਾ।
ਜਿਹੜਾ ਇੱਧਰ ਵਾਲਾ ਕੇਜ ਦੇਖ ਰਹੇ ਹੋ, ਉਹ ਡਿਸਕਸ ਥਰੋ ਵਾਸਤੇ ਹੈ, ਜਿਹਨੂੰ ਕਹਿੰਦੇ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਪਾਥੀ ਸਿੱਟਣਾ।
ਹਾਂਜੀ। ਅੱਛਾ, ਪਾਥੀ ਸੁੱਟਣਾ।
ਪਾਥੀ ਸਿੱਟਣਾ, ਜੋ ਗੋਲ ਗੋਲ ਲੱਕੜ ਦਿੰਦੇ ਉਹਨੂੰ ਪਾਥੀ ਸਿੱਟਣਾ ਕਹਿੰਦੇ ਨੇ ਦੇਸੀ ਭਾਸ਼ਾ ਦੇ ਵਿੱਚ।
ਠੀਕ। ਹਾਂਜੀ ਹਾਂਜੀ। ਠੀਕ ਹੈ।
ਅਤੇ ਤੁਸੀਂ ਦੇਖ ਸਕਦੇ ਹੋ ਜੇ ਆਸੇ ਪਾਸੇ ਲਾਈਟਾਂ ਲੱਗੀਆਂ ਨੇ, ਇਹ ਵੀ ਕਰੋੜਾਂ ਦੀਆਂ ਲਾਈਟਾਂ ਨੇ ਭਾਜੀ, ਦਿਨ ਚਾੜ ਦਿੰਦੀਆਂ ਨੇ ਬਿਲਕੁਲ
ਓਕੇ। ਮਤਲਬ ਕਹਿੰਦਾ ਵਾ ਵੀ ਰਾਤ ਹੁੰਦੀ ਹੈ ਤੇ ਬਿਲਕੁਲ ਚਾਨਣ ਜਿਹੜਾ ਦਿਨ ਦਾ ਦਿਨ ਤੱਕ ਦਾ।
ਰਾਤ। ਹਾਂ, ਜੇ ਉਰੇ ਖੇਡਾਂ ਕਰਾਉਣੀਆਂ ਹੋਣ ਰਾਤ ਨੂੰ ਤਾਂ ਕੋਈ ਦਿੱਕਤ ਸਾਨੂੰ ਆਉਂਦੀ ਨਹੀਂ ਗੀ। ਇੱਥੇ ਤੁਸੀਂ ਹੁਣ ਤਾਂ ਚਲੋ ਗਰਮੀ ਦਾ ਟਾਈਮ ਹੈ, ਤੁਸੀਂ ਥੋੜ੍ਹੀ ਜਿਹੀ ਜਦੋਂ ਗਰਮੀ ਘਟੂਗੀ, ਉਰੇ ਨੈਸ਼ਨਲ ਖੇਡਾਂ, ਪੰਜਾਬ ਮੀਟ ਜੋ ਵੀ ਹੁੰਦੇ, ਪੰਜਾਬ ਦੀ ਸਭ ਤੋਂ ਪਹਿਲ ਦੇ ਆਧਾਰ 'ਤੇ ਜੋ ਖੇਡ ਰੱਖੀ ਜਾਂਦੀ ਹੈ, ਪੰਜਾਬ ਮੀਟ ਜਾਂ ਕੋਈ ਨੈਸ਼ਨਲ ਹੁੰਦੇ, ਉਹ ਇਸੇ ਗਰਾਊਂਡ ਦੇ ਵਿੱਚ ਰੱਖੀ ਜਾਂਦੀ ਹੈ ਜ਼ਿਆਦਾਤਰ।
ਲੋਕ ਇੰਨਾ ਪਸੰਦ ਕਰਦੇ ਨੇ ਇੱਥੇ ਆਉਣਾ, ਖੇਡਣਾ। ਇਹ ਗਰਾਊਂਡ ਪੰਜਾਬ ਦੇ ਨੰਬਰ ਵਨ ਗਰਾਊਂਡਾਂ ਦੇ ਵਿੱਚੋਂ।
ਉਹਨੂੰ ਕਹਿ ਸਕਦੇ ਵੀ ਸਿੰਗਲਾ ਸਾਹਿਬ ਨੇ ਆਪਣੇ ਜੋ ਐਮ ਐਲ ਏ ਜਾਂ ਐਮ ਪੀ ਟਰਮ ਦੇ ਵਿੱਚ ਸੰਗਰੂਰ ਨੂੰ ਇੱਕ ਬਹੁਤ ਵੱਡੀਆਂ ਸੌਗਾਤਾਂ ਦਿੱਤੀਆਂ ਤੇ ਖੇਡ ਨੂੰ ਖਾਸ ਤੌਰ 'ਤੇ ਪ੍ਰਮੋਟ ਕੀਤਾ।
ਬਹੁਤ ਵੱਡੇ ਸਵਾਗਤ ਹੈ।
stadium ਦੀ ਗੱਲ ਕੀਤੀ, stadium ਬਹੁਤ ਵੱਡਾ, ਤੇ ਚੌਦਾਂ ਤੋਂ ਲੈ ਕੇ ਉੱਨੀ ਤੱਕ ਦਾ ਸਫ਼ਰ ਜਿਹੜਾ ਉਹ ਉਹਨੂੰ ਹਾਰਨ ਦਾ ਸਾਹਮਣਾ ਕਰਨਾ ਪੈ ਗਿਆ ਚੌਦਾਂ ਦੇ ਵਿੱਚ ਜਿਹੜੇ ਭਗਵੰਤ ਮਾਨ ਸਾਹਿਬ ਦੇ ਹੱਥੋਂ। ਕੀ ਵਜ੍ਹਾ ਕੀ ਰਹੀ ਹੈ ਕਿ ਘਾਟਾਂ ਸਾਹਮਣੇ ਆਈਆਂ ਉਹਨਾਂ ਨਹੀਂ ਆ ਕੋਈ?
ਘਾਟਾਂ ਤਾਂ ਨਹੀਂ ਭਾਜੀ ਕਹਿ ਸਕਦੇ, ਕੁਛ ਕੁ ਆਪਣੇ ਲੋਕਾਂ ਦੀ ਜਾਗਰੂਕਤਾ ਦੀ ਘਾਟ, ਜਾਗਰੂਕਤਾ ਦੀ ਘਾਟ ਤੇ ਲੋਕ ਕੁਛ ਲਾਈ ਲੱਗ ਜ਼ਿਆਦਾ ਹੋ ਗਏ ਆਪਣੇ।
ਠੀਕ, ਓਕੇ, ਜਿਵੇਂ ਬਦਲਾਅ ਦੇ ਵਿੱਚ ਜ਼ਿਆਦਾ ਲੋਕ ਆ।
ਬਦਲਾਅ ਦੇ ਵਿੱਚ ਚਲੇ ਤਾਂ ਗਏ ਲੋਕ ਦੇਖ ਕੇ, ਪਰ ਉਹ ਬਦਲਾਅ ਭਾਜੀ ਆਇਆ ਨਹੀਂ ਗਾ ਕਿਸੇ ਹਿੱਲ, ਕਿਸੇ ਪਾਸੇ ਦੇਖਣ ਨੂੰ ਤਾਂ ਮਿਲ ਨਹੀਂ ਰਿਹਾ।
ਹੂੰ
ਹੁਣ ਤੁਸੀਂ ਸੋਸ਼ਲ ਮੀਡੀਆ 'ਤੇ ਦੇਖ ਲਓ ਕੀ ਹਾਲ ਚੱਲ ਰਿਹਾ, ਮੈਂ ਕਹਿਣਾ ਤਾਂ ਨਹੀਂ ਚਾਹੂੰਗਾ, ਪਰ ਤੁਹਾਨੂੰ ਆਪ ਹੀ ਪਤਾ ਹੈ, ਲੋਕਾਂ ਨੂੰ ਵੀ ਪਤਾ ਹੈ ਵੀ ਕੀ ਬਦਲਾਅ ਦੀ ਕੀ ਅੱਜ ਕੱਲ੍ਹ ਚੱਲ ਰਹੀ ਹੈ। ਦੇਖੋ ਅੱਗੇ ਆਉਣ ਵਾਲਾ ਕੀ ਬਣਦਾ।
ਪਰ ਹੁਣ ਇਸ ਵਾਰ ਜਿਹੜੀ ਇਸ ਵਾਰ ਟਿਕਟ ਤੁਹਾਡੇ ਸੰਗਰੂਰ ਦੇ ਉਸ ਚਹੇਤੇ ਨੂੰ, ਉਸ ਤੁਹਾਡੇ ਕਹਿੰਦੇ ਹਰਮਨ ਪਿਆਰੇ ਨੇਤਾ ਨੂੰ ਸ਼੍ਰੀ Anandpur ਸਾਹਿਬ ਦੇ ਦਿੱਤੀ ਹੈ, ਲੱਗਦਾ ਵੀ ਸੰਗਰੂਰ ਨੂੰ ਇੱਕ ਝਟਕਾ ਲੱਗਾ ਬਹੁਤ ਵੱਡਾ।
ਉਹ ਸਾਨੂੰ ਬਹੁਤ ਵੱਡਾ ਝਟਕਾ ਲੱਗਿਆ, ਇੱਕ ਸੁਭਾਗ ਵਾਲੀ ਗੱਲ ਨਹੀਂ ਹੈ। ਉਹ ਸ੍ਰੀ Anandpur ਸਾਹਿਬ ਤੋਂ ਚਲੇ ਗਏ, ਪਰ ਇੱਥੇ ਜੋ ਗੋਲਡੀ ਜੀ ਸੀਗੇ, ਉਹ ਸਾਨੂੰ ਸੁਣਨ ਦੇ ਵਿੱਚ ਆਇਆ ਥੋੜ੍ਹੇ ਜਿਹਾ ਅੜਿੱਕਾ ਕਰਦੇ ਸੀਗੇ ਕਿ ਟਿਕਟ ਭਾਈ ਮੈਨੂੰ ਦਿਓ, ਮੈਨੂੰ ਦਿਓ, ਵੀ ਮੈਂ ਵਿਰੋਧ ਕਰਾਂਗਾ।
ਹੂੰ ਹੂੰ ਹੂੰ
ਇਸ ਕਰਕੇ ਸਿੰਗਲਾ ਸਾਹਿਬ ਕਹਿੰਦੇ ਭਾਈ ਤੁਸੀਂ ਇਹਨਾਂ ਨੂੰ ਹੀ ਦੇ ਦਿਓ ਟਿਕਟ, ਜੇ ਨਾਰਾਜ਼ ਹੁੰਦੇ ਨੇ ਕੋਈ ਗੱਲ ਨਹੀਂ, ਮੈਂ ਤਾਂ ਫੇਰ ਲੜ ਲੂੰਗਾ, ਤੁਸੀਂ ਇਹਨਾਂ ਨੂੰ ਹੀ ਦੇ ਦਿਓ।
ਮਤਲਬ ਇੱਕ ਵੱਡੀ ਕੁਰਬਾਨੀ ਕਹਿ ਸਕਦੇ ਹਾਂ ਵੀ ਆਪਣਾ ਛੱਡ ਕੇ ਸੀਟ ਉਹਨਾਂ ਨੇ ਉਹ।
ਵੱਡੀ ਕੁਰਬਾਨੀ ਦਿੱਤੀ ਹੈ, ਕਿਉਂਕਿ ਜਿੱਥੋਂ ਬੰਦੇ ਨੇ ਇੰਨੇ ਕੰਮ ਕਰਾਏ ਹੋਣ, ਇੰਨੇ ਖੇਡ stadium ਬਣਾਏ ਹੋਣ, ਪੀ ਜੀ ਆਈ ਬਣਾਇਆ ਹੋਇਆ, ਰੇਲਾਂ ਚਲਾਈਆਂ ਹੋਣ, ਕੈਂਸਰ ਹਸਪਤਾਲ ਬਣਾਏ ਹੋਣ, ਸੜਕਾਂ ਬਣਾਈਆਂ ਹੋਣ, ਗਲੀਆਂ ਨਾਲੀਆਂ ਬਣਾਈਆਂ ਹੋਣ, ਉਹ ਆਪਣੀ ਜੱਦੀ ਜ਼ਮੀਨ ਛੱਡ ਕੇ ਕਿਸੇ ਦੂਜੀ ਥਾਂ ਤੋਂ ਲੜੇ, ਉਹਨੂੰ ਫਿਰ ਤੋਂ ਉਸੇ ਥਾਂ 'ਤੇ ਸ਼ੁਰੂਆਤ ਕਰਨੀ ਪੈਣੀ ਜ਼ੀਰੋ ਲੈਵਲ ਤੋਂ। ਕਿਤੋਂ ਇੱਥੇ ਸਾਰਾ ਕੁਛ ਉਹਨਾਂ ਦਾ ਬਣਿਆ ਬਣਾਇਆ ਟਰਮ ਸੀਗਾ, ਲੋਕ ਜਾਣਦੇ ਸੀ, ਬੱਚਾ ਬੱਚੇ ਦੇ ਨਾਮ, ਬੱਚੇ ਬੱਚੇ ਦੀ ਜ਼ਬਾਨ 'ਤੇ ਉਹਨਾਂ ਦਾ ਹੀ ਨਾਮ ਸੀਗਾ।
ਐਮ ਪੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਇੱਥੇ ਰਹੇ ਨੇ, ਉਹਨਾਂ ਨੇ ਸਿੰਗਲਾ ਸਾਹਿਬ ਨੂੰ ਹਰਾਇਆ ਸੀ, ਉਹਨਾਂ ਨੇ ਕਿੰਨਾ ਵਿਕਾਸ ਕਰਾਇਆ? ਜੇ ਉਹਨਾਂ ਦੀ ਵਿਕਾਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੀ ਹਲਕੇ ਨੂੰ ਕੀਤਾ?
ਭਗਵੰਤ ਮਾਨ ਸਾਹਿਬ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਬਾਈ ਤੱਕ ਆਪਣੇ ਐਮ ਪੀ ਰਹੇ ਨੇ। ਤੁਸੀਂ ਇਹ ਦੱਸਣਾ ਮੈਨੂੰ ਬਹੁਤ ਜ਼ਿਆਦਾ ਗਿਲਟੀ ਮਹਿਸੂਸ ਹੋ ਰਹੀ ਹੈ ਕਿ ਅੱਜ ਤੱਕ ਉਹਨਾਂ ਨੇ ਕਦੇ stadium ਦੇ ਵਿੱਚ ਗੇੜਾ ਵੀ ਨਹੀਂ ਮਾਰਿਆ,
ਓਕੇ।
ਕਦੀ ਆ ਕੇ ਦੇਖਿਆ ਹੋਇਆ ਵੀ ਜਵਾਕ ਕਿਸ ਤਰ੍ਹਾਂ ਪ੍ਰੈਕਟਿਸ ਕਰਦੇ ਨੇ, ਇਹ stadium ਕਿਸ ਤਰ੍ਹਾਂ ਬਣਿਆ, ਬਾਕੀ ਦੇ stadium ਕਿਸ ਤਰ੍ਹਾਂ ਬਣੇ ਨੇ, ਬੱਚਿਆਂ ਦੇ ਹਾਲਾਤ ਕਿਹੋ ਜਿਹੇ ਨੇ, ਬੱਚਿਆਂ ਨੂੰ ਡਾਇਟ ਮਿਲਦੀ ਹੈ ਕਿ ਨਹੀਂ ਮਿਲਦੀ, ਜਵਾਕ ਕਿਸ ਤਰ੍ਹਾਂ ਪ੍ਰੈਕਟਿਸ ਕਰ ਰਹੇ ਨੇ।
ਹੂੰ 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 ਹੂੰ
ਕਦੀ ਅੱਜ ਤੱਕ ਉਹਨਾਂ ਨੇ ਕੋਈ ਇੱਥੇ ਗੇੜਾ ਮਾਰ ਕੇ ਦੇਖਿਆ ਨਹੀਂ, ਕਿਸੇ ਦਾ ਹਾਲ ਚਾਲ ਜਾਣਿਆ ਨਹੀਂ।
ਤੇ ਸਿਮਰਨਜੀਤ ਮਾਨ ਜਿਹੜੀ ਬਾਈ election ਹੋਈ ਸੀ ਬਾਈ ਦੇ ਵਿੱਚ ਮਾਨ ਸਾਹਿਬ ਜਿੱਤੇ ਸੀ, ਉਹਨਾਂ ਨਾਲ ਬਾਰੇ ਕੀ ਉਹ ਕਦੇ ਆਏ ਨੇ?
ਹਾਂਜੀ ਹਾਂਜੀ।
ਉਹ ਵੀ ਕਦੇ sports ਨੂੰ ਪਿਆਰ ਕਰਦੇ ਨੇ?
ਸਿਮਰਨਜੀਤ ਸਿੰਘ ਮਾਨ ਸਾਹਿਬ ਤਾਂ ਉਹ ਵੀ ਕਦੀ ਦਿਖੇ ਨਹੀਂ ਗਰਾਊਂਡ ਦੇ ਵਿੱਚ, ਕਿਉਂਕਿ ਉਹ ਵੀ ਡੇਢ ਦੋ ਸਾਲ ਹੋ ਗਏ ਉਹਨਾਂ ਨੂੰ ਐਮ ਪੀ ਬਣੇ, ਉਹਨਾਂ ਨੇ ਵੀ ਕਦੀ ਕੋਈ ਜਵਾਕਾਂ ਦਾ ਆ ਕੇ ਸਾਰ ਲਈ ਨਹੀਂ, ਕਦੀ ਕੋਈ ਦੇਖਿਆ ਨਹੀਂ ਵੀ ਕਿ ਖੇਡ ਸਟੇਡੀਅਮਾਂ ਦੇ ਵਿੱਚ ਕੀ ਚੱਲਦਾ।
ਉਹ ਥੋੜ੍ਹੀ ਜਿਹੀ ਆਪਣੀ ਹੋਰ ਤਰੀਕੇ ਦੀ ਸ਼ਬਦਾਵਲੀ ਵਰਤਦੇ ਨੇ, ਉਹਨਾਂ ਦਾ ਕੁਛ ਹੋਰ ਲਹਿਜਾ ਬੋਲਣ ਦਾ, ਕੁਛ ਹੋਰ ਪਾਸੇ ਜ਼ਿਆਦਾ ਧਿਆਨ ਹੈ।
ਹੂੰ
ਜੇ ਉਹ ਵੀ ਐਮ ਪੀ ਰਹੇ ਨੇਗੇ ਆਪਣੇ, ਤਾਂ ਕੁਛ ਬਾਕੀ ਸਮਾਜ ਲਈ ਕੰਮ ਵੀ ਜ਼ਰੂਰੀ ਨੇ, ਪਰ ਜੇ ਜਨਰੇਸ਼ਨ ਨੂੰ ਅੱਗੇ ਲੈ ਕੇ ਜਾਣਾ ਤਾਂ ਬੱਚਿਆਂ ਦਾ ਖੇਡ ਜ਼ਰੂਰ, ਖੇਡਾਂ ਵੱਲ ਦੇਖਣਾ ਬਹੁਤ ਜ਼ਿਆਦਾ ਹੀ ਜ਼ਰੂਰੀ ਹੈ ਅੱਜ ਦੇ ਦੌਰ 'ਤੇ।
ਬਿਲਕੁਲ, ਮਤਲਬ ਨਸ਼ੇ ਨੂੰ ਤੌਬਾ, ਨਸ਼ੇ ਨੂੰ ਨਾ ਕਰਨਾ ਤੇ ਖੇਡਾਂ ਨੂੰ ਹਾਂ ਕਰਨਾ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ।
ਨਸ਼ੇ ਨੂੰ ਜੇ ਖਤਮ ਕਰਨਾ, ਖੇਡਾਂ ਨੂੰ ਹਾਂ ਕਰਨਾ। ਹਾਂਜੀ ਹਾਂਜੀ।
ਸੋ ਇਹ ਸਨ ਇੱਥੋਂ ਦੇ ਸੰਗਰੂਰ ਵਾਸੀ, ਜਿਨ੍ਹਾਂ ਨੇ ਦੱਸਿਆ ਕਿ Vijay Inder Singla ਜਿਹੜੇ ਕਿ ਇੱਥੇ ਐਮ ਐਲ ਏ ਐਮ ਪੀ ਰਹੇ ਨੇ, ਉਹਨਾਂ ਨੇ ਆਪਣੇ ਟਰਮ ਦੇ ਦੌਰਾਨ ਦੋਨਾਂ ਸਮਿਆਂ ਦੇ ਵਿੱਚ ਬਹੁਤ ਵੱਡੇ ਵਿਕਾਸ ਕਰਾਇਆ, ਜੋ ਮੂੰਹ ਬੋਲ ਦੀ ਤਸਵੀਰ ਹੈ। ਇਸ ਤੋਂ ਇਲਾਵਾ ਨਾ ਉਹਨਾਂ ਨੇ ਹੋਰ ਕੀ ਕੀ ਕਰਾਇਆ, ਆਪਾਂ ਚਲੋ ਉਹ ਵੀ ਦੇਖਦੇ ਹਾਂ। ਜਿੱਥੇ ਆਪਾਂ ਪਹਿਲਾਂ ਸਿੰਗਲਾ ਸਾਹਿਬ ਵੱਲੋਂ ਆਉਣਾ ਆਊਟਡੋਰ ਦੀ ਗੱਲ ਕੀਤੀ ਹੈ, ਹੁਣ ਆਪਾਂ ਇੰਡੋਰ ਵਿੱਚ stadium 'ਚ ਖੜ੍ਹੇ ਹਾਂ, ਜਿੱਥੇ ਦੇਖ ਸਕਦੇ ਹਾਂ ਕਿ ਕਿੰਨਾ ਵੱਡਾ ਹਾਲ ਜਿਹੜਾ ਹੈ, ਵੱਖ-ਵੱਖ ਗੇਮਾਂ ਬੱਚਿਆਂ ਦੇ ਖੇਡਣ ਦੇ ਲਈ ਜਿਹੜੀਆਂ ਬਣਾਈਆਂ ਗਈਆਂ ਨੇ। ਤਾਂ ਸਾਡੇ ਨਾਲ ਇੱਥੋਂ ਸ਼ਹਿਰ ਦੇ ਵਾਸੀ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਜਿਹੜੀ ਸਿੰਗਲਾ ਸਾਹਿਬ ਵੱਲੋਂ ਇਹ ਵੱਡੀ ਤੁਹਾਨੂੰ ਦੇਣ ਦਿੱਤੀ ਗਈ ਹੈ ਜ਼ਿਲ੍ਹੇ ਨੂੰ ਬਤੌਰ ਉਹ ਐਮ ਐਲ ਏ ਜਦੋਂ ਰਹੇ ਆ, ਤੇ ਇਹ ਜਿਹੜੀ stadium ਵਿੱਚ ਕਿਹੜੀ ਕਿਹੜੀ ਗੇਮ ਖੇਡੀ ਜਾਂਦੀ ਆ ਤੇ ਕਦੋਂ ਬਣਾ ਕੇ ਦਿੱਤਾ ਗਿਆ?
ਇਹ ਸਰ ਇਹ ਵੀ ਕਰੋੜਾਂ ਦਾ ਪ੍ਰੋਜੈਕਟ ਹੈ, ਇੰਡੋਰ ਹਾਲ ਹੈ ਇਹ। ਇਹ ਵੀ ਉਹ ਉੱਨੀ ਵੀਹ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀਗਾ। ਉੱਨੀ ਵੀਹ ਤੋਂ ਬਣਨ ਤੋਂ ਬਾਅਦ ਨਾਲ ਦੇ ਨਾਲ ਇਹ ਸਟਾਰਟ ਹੋ ਗਿਆ ਸੀ। ਇਹ ਬੈਡਮਿੰਟਨ ਦੇਖ ਰਹੇ ਹੋ ਤੁਸੀਂ, ਇਹ ਬੈਡਮਿੰਟਨ ਦਾ ਗਰਾਊਂਡ ਹੈ।
ਹੂੰ
ਹਾਂਜੀ, ਇੱਧਰ ਜਿਮਨਾਸਟਿਕ ਹੁੰਦੀ ਹੈ।
ਜਿਮਨਾਸਟਿਕ, ਆਜੋ ਨਾਲ ਨਾਲ ਦੇਖਦੇ ਹਾਂ। ਇਹ ਬੈਡਮਿੰਟਨ ਇੱਥੇ ਗੇਮਸ ਹੁੰਦੀਆਂ ਤੇ ਇੱਕ ਜਿਮਨਾਸਟਿਕ ਹੈ ਜਿੱਥੇ ਖੇਲੀ ਜਾਂਦੀ ਹੈ ਜਿਮਨਾਸਟਿਕ ਦੀ ਗੇਮ, ਬੱਚੇ ਪ੍ਰੈਕਟਿਸ ਕਰਦੇ ਨੇ ਇੱਥੇ।
ਹਾਂਜੀ, ਇਹ ਜਿਮਨਾਸਟਿਕ ਦਾ।
ਤੁਸੀਂ ਦੇਖ ਸਕਦੇ ਹੋ ਇਹ ਜਿਮਨਾਸਟਿਕ ਦੇ ਲਈ ਹੈ, ਜਿੱਥੇ ਬੱਚੇ ਜਿਹੜੇ ਆ ਐਥਲੈਟਿਕ ਵਾਂਗੂ ਜਿਹੜੀ ਇਹ ਵੀ ਗੇਮਸ ਅੱਛੀ ਜਿਹੜੀ।
ਤੇ ਜੋ ਤੁਸੀਂ ਉਹ ਸਭ ਬਿਲਡਿੰਗ ਦੇਖ ਰਹੇ ਹੋ ਸਭ ਤੋਂ ਉੱਤੇ ਬਹੁਤ ਸੋਹਣੀ, ਉੱਪਰ ਬਹੁਤ ਸੋਹਣੀ ਜਿੰਮ ਹੈ ਉੱਪਰ।
ਬਿਲਕੁਲ। ਅੱਛਾ, ਜਿਮ ਬਣਾਈ ਹੋਈ ਹੈ।
ਜਿੰਮ ਬਹੁਤ ਸੋਹਣੀ ਜਿੰਮ ਹੈ।
ਬਿਲਕੁਲ ਜੀ, ਇਹ ਵੀ ਬਹੁਤ ਵੱਡੀ ਦੇਣ ਆ ਜੀ, ਜਿਮ ਜਿਹੜੀ ਹੈ ਇੰਡੋਰ ਦੇ ਵਿੱਚ ਬਣਾਈ ਗਈ ਆ। ਸੋ ਇਹ ਸਾਰੀ ਜਿਹੜੀਆਂ ਜੇ ਆਪਾਂ ਬੈਡਮਿੰਟਨ ਦੀ ਗੱਲ ਕਰੀਏ ਜਾਂ ਜਿਮ ਦੀ ਗੱਲ ਕਰੀਏ ਜਾਂ ਜਿਮਨਾਸਟਿਕ ਦੀ ਗੱਲ ਕਰੀਏ ਜਾਂ ਫਿਰ ਹੋਰ ਤੁਸੀਂ ਦੇਖ ਸਕਦੇ ਆ ਵੱਖ ਵੱਖ ਤਰ੍ਹਾਂ ਦੇ ਜਿਹੜੇ ਆ ਉਹ ਗੇਮ ਦੇ ਲੱਗੇ ਹੋਏ ਨੇ। ਇਹ ਸਭ ਕੁਝ ਫ੍ਰੀ ਜਿਹੜਾ ਬੱਚਿਆਂ ਨੂੰ, ਕਿਉਂਕਿ ਖੇਡਾਂ ਬਹੁਤ ਜ਼ਰੂਰੀ ਹੈ। ਪੰਜਾਬ ਜਿਹੜਾ ਸਾਡਾ ਨਸ਼ਿਆਂ 'ਚ ਧੱਸਦਾ ਜਾ ਰਿਹਾ ਆ, ਕਹਿੰਦੇ ਖੇਡਾਂ ਨੰਬਰ ਵਨ, ਤਦੇ ਹੀ ਜਿਹੜਾ ਅਸੀਂ ਅਸੀਂ ਨਸ਼ੇ ਨੂੰ ਅਲਵਿਦਾ ਕਹਿ ਸਕਦੇ ਹਾਂ। ਸੋ ਪੰਜਾਬ ਦੇ ਵਿੱਚ ਸੰਗਰੂਰ ਜ਼ਿਲ੍ਹੇ ਨੂੰ ਜਿਹੜਾ ਆ ਇੱਥੋਂ ਦੇ ਜਿਹੜੇ ਪਹਿਲਾਂ ਐਮ ਪੀ ਰਹੇ ਨੇ, ਐਮ ਐਲ ਏ ਰਹੇ ਨੇ Vijay Inder Singla ਜੀ, ਉਹਨਾਂ ਵੱਲੋਂ ਜਿਹੜੀ ਬਹੁਤ ਵੱਡੀ ਦੇਣ ਦਿੱਤੀ ਗਈ ਹੈ। ਸੋ ਅਸੀਂ ਜ਼ੀਰੋ ਗਰਾਊਂਡ 'ਤੇ ਖੜ੍ਹੇ ਹਾਂ, ਜ਼ੀਰੋ ਗਰਾਊਂਡ 'ਤੇ ਅਸੀਂ ਦੇਖ ਰਹੇ ਹਾਂ, ਆਊਟਡੋਰ ਵੀ ਦੇਖੀਏ, ਇੰਡੋਰ ਵੀ ਦੇਖੀਏ। ਇਸ ਤੋਂ ਬਾਅਦ ਆਪਾਂ ਹੁਣ ਹੋਰ ਦੇਖਦੇ ਹਾਂ ਕਿ ਉਹਨਾਂ ਨੇ ਇਸ ਹਲਕੇ ਨੂੰ ਕੀ ਕੀ ਪ੍ਰਦਾਨ ਕੀਤਾ। ਤੇ ਹੁਣ ਅਸੀਂ ਖੜ੍ਹੇ ਹਾਂ ਹੈਲਥ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਮੈਂ ਪੀ ਜੀ ਆਈ ਜਿਹੜਾ ਚੰਡੀਗੜ੍ਹ ਤੋਂ ਉਹ ਲਿਆ ਕੇ ਸੰਗਰੂਰ ਵਿੱਚ ਲੈ ਕੇ ਆਇਆ। ਪਹਿਲਾਂ ਚੰਡੀਗੜ੍ਹ, ਉਸ ਤੋਂ ਬਾਅਦ ਜਿਹੜਾ ਪੰਜਾਬ ਦੀ ਗੱਲ ਹੈ ਤਾਂ ਪਹਿਲਾ ਪੰਜਾਬ ਦਾ ਪੀ ਜੀ ਆਈ ਜਿਹੜਾ ਆ Vijay Inder Singla ਜੀ ਨੇ ਲਿਆਂਦਾ ਇੱਥੇ। ਤੇ ਸਾਡੇ ਨਾਲ ਨੇ ਇਸ ਸੰਗਰੂਰ ਦੇ ਵਾਸੀ, ਇਹਨਾਂ ਨਾਲ ਗੱਲ ਕਰਦੇ ਹਾਂ। ਭਾਜੀ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਜੇ ਗੱਲ ਕਰੀਏ ਤਾਂ ਸਿੰਗਲਾ ਸਾਹਿਬ ਇੱਕ ਦਾਅਵਾ ਕਰਦੇ ਨੇ ਕਿ ਅਸੀਂ ਮੈਂ ਸੰਗਰੂਰ ਦੇ ਵਿੱਚ ਜਦੋਂ ਐਮਪੀ ਸੀਗਾ ਤਾਂ ਨੌ ਤੋਂ ਚੌਦਾਂ ਤੱਕ, ਤੇ ਮੈਂ ਉੱਥੇ ਇੱਕ ਪੀ ਜੀ ਆਈ ਹਸਪੀਟਲ ਲੈ ਕੇ ਆਇਆ ਸੀ। ਕੀ ਸੱਚਾਈ ਹੈ, ਕੀ ਕਦੋਂ ਲਿਆਂਦਾ ਗਿਆ, ਕੀ ਵਾਕਈ ਉਹਨਾਂ ਦੀ?
ਚਾਹੀਏ ਜੇ ਸਾਡੇ ਪੰਜਾਬ ਨੂੰ ਜਾਂ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ ਜੀ। ਦੋ ਹਜ਼ਾਰ ਤੇਰਾਂ 'ਚ ਸਿੰਗਲਾ ਸਾਹਿਬ ਨੇ ਗੁਲਾਮ ਨਬੀ ਆਜ਼ਾਦ ਅਤੇ ਸਿਹਤ ਮੰਤਰੀ ਤੇ ਪੰਜਾਬ ਹਿੰਦੁਸਤਾਨ ਦੇ, ਅਤੇ ਰਾਹੁਲ ਜੀ ਸਾਡੇ ਉਹ ਵੀ ਆਏ ਤੇ ਅਤੇ ਉਹੀ ਨੀਂਹ ਪੱਥਰ ਧਰ ਕੇ ਗਏ ਨੇ। ਇਹ ਸਾਰੀ ਦੇਣ ਹੈ, ਸਾਰੀ ਸਿੰਗਲਾ ਸਾਹਿਬ ਦੀ ਦੇਣ ਹੈ ਜੀ। ਇੱਕ ਕੰਮ ਨਹੀਂ ਕੀਤਾ ਜੀ ਇਹਨਾਂ ਨੇ, ਬਹੁਤ ਕੰਮ ਕਰੇ ਨੇ ਜੀ। ਕੀ ਕੀ ਗਿਣਾ ਦੀ ਲਾ ਕੇ, ਇੱਥੋਂ ਲਾ ਕੇ ਤੇ ਕੈਂਸਰ ਦਾ ਹਸਪਤਾਲ ਲਾ ਲਓ, ਇਹ ਤਾਂ ਕੈਂਸਰ ਹਸਪਤਾਲ ਹੈ ਜੀ। ਸੰਗਰੂਰ ਦੇਖ ਲਓ ਕਿੱਡੇ ਵੱਡਾ ਹਸਪਤਾਲ ਬਣਾਇਆ, ਅਤੇ ਹੋਰ ਸੜਕਾਂ, ਪਿੰਡਾਂ ਸੜਕਾਂ।
ਇਹ ਗੱਲ ਜਿਵੇਂ ਤੁਸੀਂ ਦੱਸਦੇ ਹੋ ਕਿ ਸਿੰਗਲਾ ਸਾਹਿਬ ਨੇ ਆਪਣੇ ਟਰਮ ਦੇ ਵਿੱਚ ਨੌਂ ਤੋਂ ਚੌਦਾਂ ਤੱਕ ਜਾਂ ਸਤਾਰਾਂ ਤੋਂ ਬਾਈ ਦੀ ਗੱਲ ਕਰੀਏ, ਦੋ ਟਰਮ ਦੇ ਵਿੱਚ ਉਹ ਰਹੇ ਨੇ। ਉਹਦੇ ਫਾਦਰ ਸਾਹਿਬ ਵੀ ਪਹਿਲਾਂ ਮੰਤ ਸੰਤ ਸੰਤ ਜੀ, ਸੰਤ ਸਿੰਗਲਾ ਰਾਮ ਜੀ ਜਿਹੜੇ ਸੀ ਉਹ ਵੀ ਰਹੇ ਨੇ।
ਹਾਂ ਜੀ, ਹਾਂ
ਤੇ ਜਿਹੜਾ ਇਹ ਲਿਆਂਦਾ ਸੀ, ਇਹ ਤੁਸੀਂ ਕਹਿੰਦੇ ਤੇਰਾਂ ਚ ਲਿਆਂਦਾ, ਕਿੰਨੇ ਬੈੱਡ ਦਾ ਸੀ ਉਸ ਵੇਲੇ ਹਸਪੀਟਲ ਇਹ? ਤੇ ਤੁਸੀਂ ਦੱਸਿਆ ਰਾਹੁਲ ਜੀ ਆਏ ਸੀ ਜਾਂ ਉਸ ਵੇਲੇ ਦੇ ਹੈਲਥ ਮਿਨਿਸਟਰ ਕੇਂਦਰੀ ਮੰਤਰੀ ਜਿਹੜੇ ਸੀ ਗੁਲਾਮ ਨਬੀ ਆਜ਼ਾਦ ਆਏ ਸੀ, ਕਿੰਨੇ ਬੈੱਡ ਦਾ ਉਸ ਵੇਲੇ ਸ਼ੁਰੂਆਤ ਹੋਈ ਸੀ ਜਦੋਂ ਨਹੀਂ ਪਤਾ?
ਹਾਂ ਜੀ, ਤਿੰਨ ਸੌ ਬੈੱਡ ਦਾ ਇਹ ਉੱਤੇ ਜੀ, ਘੱਟੋ ਘੱਟ ਹੁਣ ਛੇ ਸੌ ਸੱਤ ਸੌ ਮਰੀਜ਼ ਰੋਜ਼ ਆਉਂਦਾ ਜੀ ਇੱਥੇ।
ਅੱਛਾ ਜੀ।
ਹਾਂ, ਆਮ ਉਸ ਉਸਨੂੰ ਸਰਕਾਰੀ ਜਾਂ ਹੋਰ ਜਾਂ ਪ੍ਰਾਈਵੇਟ ਬਹੁਤ ਸਸਤਾ ਹੋਆ ਜੀ ਇਲਾਜ, ਬਾਹਲਾ ਵਧੀਆ ਕੰਮ ਹੈ ਜੀ।
ਮਤਲਬ ਕਹਿਣ ਤੋਂ ਭਾਵ ਹੈ ਵੀ ਜੇ ਸਿੰਗਲਾ ਸਾਹਿਬ ਨੇ ਉਪਰਾਲਾ ਕੀਤਾ ਤਾਂ ਤਿੰਨ ਸੌ ਬੈੱਡ ਦਾ ਲਿਆਂਦਾ ਸੀ, ਹੁਣ ਦੇਖ ਰਹੇ ਬਹੁਤ ਵੱਡੀ ਇਮਾਰਤ ਜਿਹੜੀ ਬਣ ਚੁੱਕੀ ਆ।
ਹਾਂ ਜੀ,
ਇਹ ਬੂਟਾ ਉਹਨਾਂ ਨੇ ਲਾਇਆ ਸੀਗਾ, ਉਹਨਾਂ ਨੇ ਹੀ ਤੇਰਾਂ ਦੇ ਵਿੱਚ ਲਿਆਂਦਾ। ਰਾਹੁਲ ਜੀ ਆਏ, ਗੁਲਾਮ ਨਬੀ ਆਜ਼ਾਦ ਜੀ ਆਏ, ਤੇ ਤਿੰਨ ਸੌ ਤੋਂ ਛੇ ਸੌ ਤੱਕ ਉਹਨਾਂ ਤੱਕ ਚਲਾ ਗਿਆ।
ਹਾਂ ਜੀ,
ਡੇਲੀ ਜਿਹੜੇ ਛੇ ਸੌ ਪੇਸ਼ੈਂਟ ਤੁਸੀਂ ਦੱਸਦੇ ਹੋ, ਇਲਾਜ ਕਿੱਦਾਂ ਦਾ ਇੱਥੇ, ਕਿੱਦਾਂ ਦੇ ਡਾਕਟਰ ਆ, ਕਿੱਦਾਂ ਦੀ ਫੈਸਿਲਿਟੀ ਆ, ਕੀ ਮਰੀਜ਼ ਨੂੰ ਕਿੰਨਾ ਫਾਇਦਾ ਹੁੰਦਾ, ਕਿੰਨਾ ਬਾਕੀ ਹਸਪਤਾਲਾਂ ਨਾਲੋਂ ਕਿੰਨੀ ਲੁੱਟ ਤੋਂ ਬਚਦਾ ਪੇਸ਼ੈਂਟ?
ਹਾਂ ਜੀ। ਇਲਾਜ ਤਾਂ ਜੀ ਬਹੁਤ ਤਕੜਾ ਜੀ, ਕੈਂਸਰ ਦਾ ਲਾ ਕੇ ਬਾਕੀ ਕਿਡਨੀ ਕੁੱਟੀਆਂ ਦਾ ਨੁਕਸ ਹੋਵੇ, ਕੰਨਾਂ ਦਾ ਇਲਾਜ, ਕੋਈ ਹੱਥਾਂ ਪੈਰਾਂ ਦਾ, ਗੋਡਿਆਂ ਦਾ, ਸਮਝ ਸਾਰੇ ਇਲਾਜ ਨੇ ਜੀ ਇੱਥੇ।
ਮਤਲਬ ਅੱਜ ਜਿੱਦਾਂ ਦੇ ਆਮ ਹਸਪਤਾਲਾਂ 'ਚ ਦੇਖਦੇ ਆ ਉਹ ਮਹਿੰਗੇ ਵੱਡੇ ਵੱਡੇ ਬਿੱਲ ਆਉਂਦੇ ਨੇ, ਇੱਥੇ ਮਤਲਬ ਇਲਾਜ ਸਸਤਾ ਆ ਬਾਕੀ ਹਸਪਤਾਲਾਂ ਨਾਲੋਂ ਸਸਤਾ।
ਹਾਂ, ਬਹੁਤ ਸਸਤਾ ਜੀ। ਹਾਂ ਹਾਂ ਜੀ, ਹਾਂ ਹਾਂ ਹਾਂ, ਜਿਵੇਂ ਬਾਹਰੋਂ ਐਕਸਰਾ ਕਰਾਈਏ ਜੀ ਆਪਾਂ, ਦੋ ਤਿੰਨ ਸੌ ਰੁਪਇਆ ਲੱਗਦਾ, ਸਾਰੇ ਪੱਚੀ ਰੁਪਏ ਲੱਗਦੇ ਨੇ ਜੀ।
ਸੋ ਕਹਿ ਸਕਦੇ ਵੀ ਸਿੰਗਲਾ ਸਾਹਿਬ ਜੋ ਵਾਅਦਾ ਕਰਦੇ ਨੇ ਉਹ ਸੱਚਾ ਹੈ। ਹਾਂਜੀ। ਅੱਛਾ ਜੀ।
ਹਾਂ ਜੀ, ਬਹੁਤ ਦਵਾਈ ਬਹੁਤ ਵਧੀਆ ਮਿਲਦੀ ਹੈ ਜੀ, ਦਵਾਈ ਸਸਤੀ ਮਿਲਦੀ ਹੈ ਜੀ ਆਮ ਨੂੰ।
ਮਤਲਬ ਦਵਾਈ ਕਿੱਦਾਂ ਦੀ ਹੈ? ਦਵਾਈ ਵੀ ਸਸਤੀ ਸਸਤੀ ਹੈ, ਫਰਕ ਹੈ ਬਾਜ਼ਾਰ 'ਚ ਜੇ ਸੌ ਦਾ ਪੱਤਾ ਤਾਂ ਇੱਥੋਂ ਕਿੰਨੇ ਕੁ ਮਿਲਦਾ?
ਹਾਂ, ਇੱਥੇ ਪੱਚੀ ਪੱਚੀ ਤੀਹ ਰੁਪਈਆਂ ਦਾ ਮਿਲਦਾ ਜੀ, ਬਹੁਤ ਫਰਕ ਹੈ ਜੀ।
ਮਤਲਬ ਕਹਿਣ ਦਾ ਭਾਵ ਹੈ ਸਿੰਗਲਾ ਸਾਹਿਬ ਨੇ ਸੰਗਰੂਰ 'ਚ ਜੋ ਵਾਅਦੇ ਕੀਤੇ ਆ ਲੋਕਾਂ ਨਾਲ ਕੀਤੇ ਸੀ, ਉਹ ਪੁਗਾਏ ਨੇ।
ਹਾਂ ਹਾਂ, ਪੁਗਾਏ ਕੀ ਜੀ, ਉਹ ਤੋਂ ਵੱਧ ਕੰਮ ਕੀਤਾ ਜੀ।
ਨੂੰ ਕਿੱਦਾਂ ਦੀ ਕਿਹੜੀ ਚੀਜ਼ ਦੀ ਇਸ ਵੇਲੇ ਘਾਟ ਰੱਖ ਰਹੇ ਜੇ ਵੀ ਆਹ ਸਿੰਗਲਾ ਸਾਹਿਬ ਛੱਡ ਗਏ ਨੇ ਜਾਂ ਭਗਵੰਤ ਮਾਨ ਜੀ ਵੀ ਰਹੇ ਨੇ ਤਾਂ ਸਿਮਰਨਜੀਤ ਸਿੰਘ ਮਾਨ ਵੀ ਰਹੇ ਨੇ, ਤੇ ਵੀ ਆਹ ਚੀਜ਼ਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ, ਇਹ ਸਾਨੂੰ ਲੋੜ ਹੈ, ਕੋਈ ਇੱਦਾਂ ਦੀ ਚੀਜ਼ ਹੈ ਜਿਹੜੀ ਚੀਜ਼ ਤੁਹਾਡੇ ਮਨ 'ਚ ਹੈ?
ਘਾਟ ਤਾਂ ਜੀ ਸਾਡੇ ਕੁੜੀਆਂ ਦਾ ਮੈਡੀਕਲ ਹਸਪਤਾਲ ਬਣਿਆ ਸੀ ਮੂਹਰੇ, ਉਹ ਚੱਕ ਕੇ ਇਹਨਾਂ ਨੇ ਇੱਥੋਂ ਸੰਗਰੂਰ ਦੇ ਪਰਲੇ ਪਾਸੇ ਲੈ ਗਏ ਮਾਤੂਆਣਾ ਸਾਹਿਬ, ਉਹ ਬਹੁਤ ਵੱਡੀ ਘਾਟ ਹੈ, ਉੱਥੇ ਰੌਲਾ ਪੈ ਗਿਆ, ਉੱਥੇ ਨਹੀਂ ਬਣਿਆ ਜੀ, ਇਹ ਵੀ ਘਾਟ ਹੈ ਸਾਨੂੰ।
ਇਹ ਖਰੀਦੀ ਗਈ ਸੀ ਜਾਂ ਕਿਸੇ ਪੁਸ਼ਤੀ ਕੋਈ ਜਾਇਦਾਦ ਸੀਗੀ ਕੋਈ?
ਇਹ ਰਾਜਿਆਂ ਦੀ ਉਹ ਤੀ ਜੀ ਪਹਿਲਾਂ ਕੋਠੀ ਸੰਗਰੂਰ ਵਾਲੇ ਰਾਜੇ ਦੀ, ਉਹਨਾਂ ਨੇ ਇਹ ਪੁੰਨ ਹੇਵਾ ਕੀਤਾ ਸੈਂਟਰ ਸਰਕਾਰ ਨੂੰ, ਉੱਥੇ ਲਿਖ ਕੇ ਦਿੱਤਾ ਵੀ ਜਦੋਂ ਵੀ ਇੱਥੇ ਕੁਛ ਬਣੇ, ਬਿਲਡਿੰਗ ਬਣੇ ਜਾਂ ਕੁਛ ਵੀ ਬਣੇ, ਉੱਥੇ ਹਸਪਤਾਲ ਬਣੇ।
ਹੂੰ। ਓਕੇ।
ਹਾਂ, ਸਾਡੇ ਸਿੰਗਲਾ ਸਾਹਿਬ ਨੇ ਉਦੋਂ ਬਾਅਦ ਆਏ, ਮੰਤਰੀ ਬਣੇ, ਇਹਨਾਂ ਨੇ ਇਹਨਾਂ ਹੀ ਦੇਣਾ ਇਹ ਸਾਰੇ।
ਚਾਹੁੰਦੇ ਵੀ ਜਿਹੜਾ ਉਹ ਕਹਿੰਦੇ ਵੀ ਮੈਂ ਕੈਂਸਰ ਦਾ ਹਸਪੀਟਲ ਇੱਥੇ ਲੈ ਕੇ ਆਇਆ, ਉਹ ਕਿੰਨੀ ਸੱਚਾਈ ਹੈ ਇਹਦੇ ਵਿੱਚ?
ਇਹ ਵਾਕਈ ਸੱਚ ਹੈ ਜੀ। ਇਹ ਉਹਨਾਂ ਨੇ ਮਤਲਬ ਕਿ ਜਦੋਂ ਦੋ ਹਜ਼ਾਰ ਨੌ 'ਚ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਤੋਂ ਪਾਸ ਕਰਵਾਇਆ, ਤਾਂ ਜਦੋਂ ਉਹਨਾਂ ਦੇ ਪੇਸ਼ੈਂਟ ਸੀਗੇ ਇਸ ਇਲਾਕੇ ਦੇ ਜਾਂ ਆਪਣੇ ਮਾਲਵਾ ਸਾਰਾ ਆ ਜਾਂਦਾ, ਗਾਬਰ ਆ ਜਾਂਦਾ ਹੈ ਨਾ, ਅਤੇ ਉਹਨਾਂ ਨੇ ਸੋਚਿਆ ਵੀ ਇੱਥੇ ਕੋਈ ਇਲਾਜ ਨਹੀਂ ਕੈਂਸਰ ਹੋਸਪਿਟਲ ਦਾ, ਨਾ ਤਾਂ ਕੈਂਸਰ ਹੋਸਪਿਟਲ ਆ, ਨਾ ਕੈਂਸਰ ਦਾ ਇਲਾਜ ਆ ਕਿਸ ਪਾਸੇ। ਤਾਂ ਉੱਥੋਂ ਉੱਥੋਂ ਦੇ ਆਪਣੇ ਮਾਲਵੇ ਦੇ ਲੋਕ ਆਪਣਾ ਪਾਕ ਰਾਜਸਥਾਨ ਜਾਂਦੇ ਸੀਗੇ ਉੱਥੋਂ ਇਲਾਜ ਕਰਨ ਟ੍ਰੇਨ ਭਰ ਕੇ। ਉਹਨਾਂ ਨੂੰ ਵੀ ਐਡੀ ਦੂਰ ਜਾਣ ਦਾ ਉਹ ਔਖਾ ਹੁੰਦਾ ਸੀ ਹੈ ਨਾ, ਕਿਰਾਏ ਭਾੜੇ ਦਾ ਕੁਛ ਤਾਂ ਅਗਲਾ ਪਹਿਲੀ ਪੇਸ਼ੈਂਟ ਨੂੰ ਮਤਲਬ ਕਿ ਬਿਮਾਰੀ ਸੀਗੀ ਉਹਨਾਂ ਨੂੰ, ਅਤੇ ਉਸ ਲਈ ਉਹਨਾਂ ਨੇ ਉਦੋਂ ਦੋ ਹਜ਼ਾਰ ਨੌ 'ਚ ਸੋਚਿਆ ਤਾਂ ਉਹਨਾਂ ਨੇ ਡ ਮਤਲਬ ਕਿ ਆਪਦੇ ਮਾਲਵੇ ਦੇ ਲਈ ਇੱਕ ਵਧੀਆ ਮੌਕਾ ਦਿੱਤਾ ਹੈਗਾ, ਅਤੇ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਤੋਂ ਦੋ ਹਜ਼ਾਰ ਨੌ 'ਚੋਂ ਮਤਲਬ ਕਿ ਪਾਸ ਕਰਵਾਇਆ, ਤਾਂ ਦੋ ਹਜ਼ਾਰ ਅਠਾਰਾਂ 'ਚ ਉਹਨਾਂ ਨੇ ਸੰਗਰੂਰ ਸੰਗਰੂਰ ਦੇ ਸ਼ਹਿਰ ਵਿੱਚ ਹੀ ਆਪਦੇ ਮਤਲਬ ਕਿ ਉਹਨਾਂ ਨੇ ਇਲਾਕੇ ਵਿੱਚ ਅਤੇ ਆਪਣਾ ਦੋ ਹਜ਼ਾਰ ਦੇਖੋ ਜਿਵੇਂ ਆਹ ਹੋਮੀ ਭਾਬਾ ਕੈਂਸਰ ਹੋਸਪਿਟਲ ਦਿਖ ਰਿਹਾ ਤੁਹਾਨੂੰ ਵੀ, ਇਹਨਾਂ ਨੇ ਦੋ ਹਜ਼ਾਰ ਅਠਾਰਾਂ 'ਚ ਉਦਘਾਟਨ ਕਰਿਆ ਅਤੇ ਬਹੁਤ ਹੀ ਤਕਨੀਕਾਂ ਲੈ ਕੇ ਆਏ ਹੈ ਨਾ, ਮਸ਼ੀਨਾਂ ਵਗੈਰਾ ਹੋਰ ਬਹੁਤ ਵਧੀਆ, ਜਿਵੇਂ ਆਪਣਾ ਬਨਾਸਰ ਬਾਗ ਲਾ ਲਓ, ਅਤੇ ਇੱਥੇ ਨਾਲ ਹੀ ਬੋਏ ਹੋਸਪ ਬੋਏ ਹੋਸਟਲਸ ਬਣਾਏ ਅਤੇ ਗਰਲ ਹੋਸਟਲਸ ਉੱਧਰ ਆ ਗਏ, ਅਤੇ ਵਧੀਆ ਵਾਕਈ ਅੱਜ ਲੋਕ ਉਹਨਾਂ ਦੀ ਤਾਰੀਫ ਕਰਦੇ ਨੇ। ਅਤੇ ਮੈਂ ਹੀ ਨਹੀਂ ਇਕੱਲਾ, ਸੰਗਰੂਰ ਦੇ ਕਿਸੇ ਵੀ ਵਿਅਕਤੀ ਨੂੰ ਪੁੱਛ ਲਓ ਹੈ ਨਾ, ਉਹਨਾਂ ਦੀ ਤੁਸੀਂ ਤਾਰੀਫ ਹੀ ਸੁਣੋਗੇ, ਕਿਉਂਕਿ ਉਹਨਾਂ ਨੇ ਕਰਾਇਆ ਹੀ ਬਹੁਤ ਕੁਝ ਹੈਗਾ, ਲੋਕ ਤਾਂ ਤਾਰੀਫ ਕਰਨਗੇ। ਅਤੇ ਇਸ ਲਈ ਬਸ ਇੰਨਾ ਕੀ ਹੈ ਜੀ। ਅਤੇ ਦਿਲ ਦੇ ਬਹੁਤ ਅੱਛੇ ਨੇ। ਮੈਂ ਰਣਬੀਰ ਕਾਲਜ 'ਚ ਪੜ੍ਹਦਾ, ਉੱਥੇ ਆਏ ਸੀਗੇ ਕਿਰਾਂ, ਅਤੇ ਉਹਨਾਂ ਨੇ ਮੈਂ ਸਵਾਲ ਕੀਤਾ ਸੀਗਾ ਵੀ ਤੁਸੀਂ ਐਨ ਸੀ ਸੀ ਇੱਥੇ ਕੁੜੀਆਂ ਲਈ ਕਿਉਂ ਕਰ ਰਹੇ ਹੋ, ਤਾਂ ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਮੁੰਡਿਆਂ ਲਈ ਕਿਉਂ ਨਹੀਂ ਹੈਗਾ, ਕਿਉਂਕਿ ਮੈਂ ਵੀ ਭਰਤੀ ਹੋਇਆ ਸੀਗਾ, ਮੇਰੀ ਮੈਡੀਕਲ 'ਚੋਂ ਉਹ ਹੋ ਗਈ ਸੀਗੀ ਥੋੜ੍ਹੀ ਜਿਹੀ, ਮੈਂ ਟਰਾਇਲ ਕਲੀਅਰ ਕਰ ਲਿਆ ਸੀਗਾ ਹੈ ਨਾ।
election ਆਈ
ਅਤੇ ਉਹਨਾਂ ਨੂੰ ਮੈਂ ਇੱਕੋ ਹੀ ਸਵਾਲ ਕਰਿਆ ਸੀ ਵੀ ਤੁਸੀਂ ਇੱਥੇ ਜਦੋਂ N C C boy girls ਲਈ ਆ, ਵੀ ਤੁਸੀਂ ਬੋਆਏਜ਼ ਲਈ ਵੀ ਕਰੋ। ਉਹਨਾਂ ਨੇ ਵਾਅਦਾ ਕੀਤਾ ਸੀਗਾ ਅਤੇ ਵਾਅਦੇ 'ਤੇ ਖਰੇ ਵੀ ਉਤਰੇ ਨੇ ਉਹ, ਅਤੇ ਇਸ ਲਈ ਬਹੁਤ ਅੱਛੇ ਇਨਸਾਨ ਨੇ ਅਤੇ ਉਹਨਾਂ ਨੇ ਵਾਅਦਾ ਕਰਿਆ। ਜੇ ਦਰਅਸਲ ਇੱਥੇ ਸੀਟ ਮਿਲ ਜਾਂਦੀ ਉਹਨਾਂ ਨੂੰ ਤਾਂ ਵਾਕਈ ਹੋਰ ਡਿਵੈਲਪਮੈਂਟ ਹੋਰ ਹੋ ਜਾਂਦੀ ਸੰਗਰੂਰ ਸ਼ਹਿਰ ਦੀ ਉਹਨਾਂ ਦੀ ਆਪਦੀ। ਅਤੇ ਬਾਕੀ ਊਂ ਠੀਕ ਨੇ ਇਨਸਾਨ, ਵਧੀਆ ਨੇ ਮਤਲਬ।
ਕੈਂਸਰ ਦਾ ਹਸਪੀਟਲ, ਜਿਵੇਂ ਤੁਸੀਂ ਕਹਿੰਦੇ ਹੋਮੀ ਭਾਬਾ ਕੈਂਸਰ ਜਿਹੜਾ ਹਸਪੀਟਲ ਹੈ, ਇਹ ਕਿੰਨਾ ਕੁ ਕੋਸਟਲੀ ਹੈ, ਕਿੰਨਾ ਕੁ ਲੋਕਾਂ ਲਈ ਲਾਹੇਵੰਦ ਹੈ, ਕਿੰਨੇ ਕੁ ਪੇਸ਼ੈਂਟ ਆਉਂਦੇ ਨੇ?
ਹਾਂਜੀ ਹਾਂਜੀ ਹਾਂਜੀ। ਲਾਹੇਵੰਦ ਬਹੁਤ ਆ ਜੀ। ਇਹਨਾਂ ਨੇ ਮਤਲਬ ਕਿ ਆਪਦੇ ਹੀ ਮਤਲਬ ਕਿ ਇਲਾਕੇ ਵਿੱਚ ਉਦਘਾਟਨ ਕੀਤਾ, ਕਿਉਂਕਿ ਉਹਨਾਂ ਨੂੰ ਯਾਦ ਵੀ ਕਰਨ ਲੋਕ ਵੀ ਹਾਂ ਐਡੀ ਦੂਰ ਜਾਣ ਨੂੰ ਜਾਣਾ ਪੈਂਦਾ ਸੀਗਾ, ਤਾਂ ਇਸ ਲਈ ਉਹਨਾਂ ਨੂੰ ਨੇੜੇ ਪੈਂਦਾ ਗਾ ਸਾਰਾ, ਮਤਲਬ ਕਿ ਅੰਦਰ ਲੰਗਰ ਹੈਗਾ, ਲੰਗਰ 'ਚ ਵਧੀਆ ਉਹਨਾਂ ਨੂੰ ਭੋਜਨ ਮਿਲਦਾ।
ਹੂੰ
ਜਿਹੜੇ ਪੇਸ਼ੈਂਟ ਨੇ ਵਿਚਾਰੇ ਕੁਛ ਤਕਰੀਬਨ ਪਹਿਲਾਂ ਹੀ ਆਪਦੇ ਗਰੀਬ ਹੁੰਦੇ ਨੇ ਹੈ ਨਾ, ਅਤੇ ਇਲਾਜ ਲਈ ਪੈਸੇ ਨਹੀਂ ਹੁੰਦੇ, ਤਾਂ ਕਰਕੇ ਇੱਥੇ ਸਾਰਾ ਫੈਸਿਲਿਟੀ ਸਾਰੀਆਂ ਦੇ ਰੱਖੀਆਂ ਨੇ ਉਹਨਾਂ ਨੇ।
ਮਤਲਬ ਟੋਟਲ ਜਿਹੜੀ ਆ, ਜੇ ਆਪਾਂ ਪੂਰੇ ਕਿਸੇ ਮਹਿੰਗੇ ਹਸਪਤਾਲ ਜਾਈਏ, ਬਾਹਰ ਚੰਡੀਗੜ੍ਹ ਜਾਈਏ, ਦਿੱਲੀ ਜਾਈਏ, ਕਿਤੇ ਬੜੇ ਮਹਿੰਗੇ ਹਸਪਤਾਲ ਤੋਂ ਮਹਿੰਗੇ ਹਸਪੀਟਲ ਨੇ, ਖਾਸ ਤੌਰ ਤੇ ਕੈਂਸਰ ਦੇ ਹਸਪੀਟਲ ਹੀ ਘੱਟ ਨੇ, ਪਰ ਇਹ ਬੜਾ Vijay Inder Singla ਜੀ ਨੇ ਇਹ ਵੱਡਾ ਉਪਰਾਲਾ ਕੀਤਾ, ਸੰਗਰੂਰ ਵਾਸੀਆਂ ਨੂੰ ਵੱਡੀ ਦੇਣ ਦਿੱਤੀ, ਸਸਤਾ ਵੀ ਹੈ, ਬੈਸਟ ਵੀ ਹੈ ਤੇ ਹਰ ਚੀਜ਼ ਹੈ, ਤੇ ਇਹ ਜਿਹੜਾ ਤੋਹਫਾ ਦਿੱਤਾ ਹੈ।
ਹਾਂਜੀ ਹਾਂ, ਘੱਟ ਨੇ ਜੀ। ਉਪਰਾਲਾ ਕੀਤਾ। ਹਾਂਜੀ ਹਾਂ, ਸਸਤਾ ਵੀ ਹੈ, ਬੈਸਟ ਵੀ ਹੈ ਜੀ। ਹਾਂਜੀ ਹਾਂ। ਜਿੰਨੀ ਡਿਵੈਲਪਮੈਂਟ ਉਹਨਾਂ ਨੇ ਕੀਤੀ ਹੋਰ ਕਿਸੇ ਨੇ ਨਹੀਂ ਕੀਤੀ। ਡਿਵੈਲਪਮੈਂਟ ਜੇ ਹੋਰ ਹੋ ਜਾਂਦੇ, ਉਹ ਸੀਟ ਮਿਲ ਜਾਂਦੀ, ਅੱਜ ਹੋਰ ਡਿਵੈਲਪਮੈਂਟ ਹੋ ਜਾਣੀ ਸੀ। ਵੈਸੇ ਪਹਿਲਾਂ ਵੀ ਕੋਈ ਕਮੀ ਨਹੀਂ ਛੱਡੀ, ਵੈਸੇ ਆਪਾਂ ਕਹਿ ਦਿੰਦੇ ਹਾਂ ਵੀ ਉੱਨੀ ਇੱਕੀ ਦਾ ਫਰਕ ਰਹਿਣਾ, ਉਹ ਉੱਨੀ ਇੱਕੀ ਵੀ ਪੂਰੀ ਕਰ ਦਿੰਦੇ।
ਅੱਛਾ, ਤੇ ਹੁਣ ਉਹਨਾਂ ਨੂੰ Anandpur ਸਾਹਿਬ ਦੀ ਸੀਟ ਦੇ ਦਿੱਤੀ, ਲੱਗਦਾ ਵੀ ਜੋ ਇਹ ਜਿੱਤ ਗਏ ਉੱਥੋਂ ਤਾਂ ਜੋ ਸੰਗਰੂਰ ਚ ਲੈ ਕੇ ਆਏ ਉਹ ਸ਼੍ਰੀ Anandpur ਸਾਹਿਬ ਲੈ ਕੇ ਆਉਣਗੇ?
ਹਾਂਜੀ ਹਾਂ, ਜ਼ਰੂਰ, ਕਿਉਂਕਿ ਉਹਨਾਂ ਨੂੰ ਦੇਖੋ ਕਿਸੇ ਤੱਕ ਮਤਲਬ ਨਹੀਂ ਹੈ ਨਾ, ਉਹਨਾਂ ਦਾ ਆਪ ਮਨ ਕਰਦਾ ਵੀ ਹਾਂ ਮੈਂ ਲੋਕਾਂ ਲਈ, ਆਪਦੀ ਜਨਤਾ ਲਈ ਕੁਛ ਕਰਾਂ, ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਇੱਥੇ ਮੁਕਾਮ ਤੱਕ ਪਹੁੰਚਾਇਆ, ਅਤੇ ਉਹਨਾਂ ਨੂੰ ਵੀ ਮਤਲਬ ਕਿ ਵਾਅਦੇ ਦੇ ਉਹ ਉੱਥੇ ਖਰੇ ਉਤਰਨਗੇ ਅਤੇ ਉਹ ਉੱਥੇ ਵੀ ਫੈਸਿਲਿਟੀ ਪੂਰੀ ਦੇਣਗੇ।